ਜਦੋਂ CM sir ਉੱਥੇ ਗਏ ਤਾਂ ਉਦੋਂ ਡੈਮੋਕ੍ਰੇਸੀ ਸੀ। ਅੱਜ ਜਦੋਂ ਅਸੀਂ ਉਹਨਾਂ ਦੀ ਖਾਲੀ ਕੋਠੀ ਹੈ, ਉੱਥੇ ਕੋਈ ਉਹਨਾਂ ਨੂੰ ਖਤਰਾ ਨਹੀਂ ਹੈਗਾ। ਅੱਜ ਜਦੋਂ ਅਸੀਂ ਜਾ ਕੇ ਉੱਥੇ ਪ੍ਰੋਟੈਸਟ ਕਰਨਾ ਹੈ, ਅਸੀਂ ਆਮ ਨਾਗਰਿਕ ਹਾਂ, ਉਹਨਾਂ ਨੂੰ ਆਮ ਨਾਗਰਿਕਾਂ ਤੋਂ ਇੰਨਾ ਡਰ ਹੋ ਗਿਆ ਹੈ ਕਿ ਸਾਨੂੰ ਉੱਥੇ ਤੱਕ ਨਹੀਂ ਪਹੁੰਚਣ ਜਾਣ ਦਿੱਤਾ ਗਿਆ ਹੈ ਨਾ, ਤੇ ਉੱਥੇ ਜਾ ਕੇ ਉਹ BJP ਨਾਲ ਲੜ ਰਹੇ ਹੈ। ਮਤਲਬ ਤੁਸੀਂ ਐਂਟੀ ਪਾਰਟੀ ਹੋ ਕੇ ਦੂਜੀ ਪਾਰਟੀ ਨਾਲ ਲੜ ਰਹੇ ਹੋ, ਅਸੀਂ ਆਪਣੀ ਆਵਾਜ਼ ਤੱਕ ਨਹੀਂ ਚੱਕ ਸਕਦੇ। ਕਿਵੇਂ ਮੰਨ ਲਈਏ ਕਿ ਤੁਸੀਂ bhana sidhu ਨਾਲ ਕੁਝ ਗਲਤ ਨਹੀਂ ਕਰ ਰਹੇ ਹੋਵੋਗੇ ਅੰਦਰ, ਔਰ ਉਹਦੇ ਤੇ ਇੰਨਾ ਛੋਟਾ ਛੋਟਾ ਅਮਾਉਂਟ ਦਾ ਪਰਚਾ ਲਗਾਇਆ ਹੈ। ਅਗਰ ਤੁਸੀਂ ਇੰਨੇ ਹੀ ਅੱਛੇ ਇਨਸਾਨ ਹੋ, ਤੁਸੀਂ ਸੱਚ ਲਈ ਖੜਦੇ ਹੋ, ਤੁਸੀਂ ਕ੍ਰਾਈਮ ਦੇ ਅਗੇਂਸਟ ਲੜਦੇ ਹੋ, ਤਾਂ ਜਦੋਂ ਕ੍ਰਾਈਮ ਹੋ ਰਿਹਾ ਹੈ, ਜਦੋਂ ਸੱਚ ਵਿੱਚ ਕ੍ਰਾਈਮ ਹੋ ਰਿਹਾ, ਤੁਸੀਂ ਉੱਥੇ ਕਿਉਂ ਨਹੀਂ ਲੜ ਰਹੇ? ਪੰਜਾਬ ਦਾ CM ਚਾਹੇ ਅਗਰ ਨਾਕੇ ਰੋਕ ਰਿਹਾ ਹੈ ਤੇ ਪੰਜਾਬ ਦਾ CM ਚਾਹੇ ਤਾਂ ਕੀ ਇਹ ਚਿੱਟਾ ਨਹੀਂ ਹਟਾ ਸਕਦਾ? ਯੂਥ ਨੂੰ ਨਸ਼ਿਆਂ ਤੋਂ ਦੂਰ ਨਹੀਂ ਕਰ ਸਕਦਾ? ਪੰਜਾਬ ਦਾ CM ਚਾਹੇ ਕਰ ਸਕਦਾ। ਅੱਜ ਉਹਨੇ ਇਹ ਪ੍ਰੂਫ ਕਰ ਦਿੱਤਾ ਹੈ ਕਿ CM ਦੇ ਕੋਲ ਇੰਨੀ ਪਾਵਰ ਹੈਗੀ ਹੈ ਕਿ ਉਹ ਕੁਝ ਵੀ ਕਰ ਸਕਦਾ ਹੈ। ਹੁਣ ਅੱਜ ਉਹ ਕੀ ਕਹਿ ਰਹੇ ਨੇ ਕਿ ਪ੍ਰੋਟੈਸਟ ਨਾ ਕਰੋ। ਉਹ ਸਾਡਾ ਪ੍ਰੋਟੈਸਟ ਕਰਨਾ ਸਾਡੀ ਪਾਵਰ ਹੈ, ਸਾਡੇ ਕੋਲ ਇਹੀ ਹੈ ਕਿ ਅਸੀਂ ਆਪਣੀ ਆਵਾਜ਼ ਚੱਕ ਸਕਦੇ ਹਾਂ, ਇਹ ਸਾਡਾ ਰਾਈਟ ਹੈ। ਸਾਡਾ ਰਾਈਟ ਛੀਨਣ ਦਾ ਹੱਕ ਤਾਂ CM ਕੋਲ ਨਹੀਂ ਹੈ।
ਤੁਸੀਂ ਉਧਰ ਜਾਣਾ ਸੀ CM ਦੀ ਕੋਠੀ ਵੱਲ, ਤੁਸੀਂ ਉੱਥੋਂ ਜਾਣ ਦੀ ਕੋਸ਼ਿਸ਼ ਕੀਤੀ ਜਿੱਥੇ ਫੋਰਸ ਲੱਗੀ ਹੋਈ ਆ?
ਹਾਂਜੀ, ਉੱਥੇ ਅਗਰ ਤੁਹਾਡੀ ਗੱਡੀ ਤੇ ਝੰਡਾ ਲੱਗੇ ਕਿਸਾਨ ਦਾ ਜਾਂ ਫਿਰ ਕੋਈ ਲੋਗੋ ਲੱਗਿਆ ਹੋਇਆ ਹੈ ਜਾਂ ਫਿਰ ਕੁਝ ਵੀ ਹੈ, ਤਾਂ ਤੁਹਾਨੂੰ ਰੋਕ ਰਹੇ ਹੈ। ਉਹ ਸਾਨੂੰ ਰੋਕ ਕੇ ਪੁੱਛਦੇ ਆ ਵੀ ਤੁਸੀਂ ਕਿੱਥੇ ਜਾਣਾ ਹੈ, ਜਦਕਿ ਇਹ ਹੱਕ ਪੁਲਿਸ ਨੂੰ ਹੈ ਹੀ ਨਹੀਂ। ਅਸੀਂ ਕੁਝ ਗਲਤ ਤਾਂ ਕਰ ਨਹੀਂ ਰਹੇ। ਅਸੀਂ ਕੁਝ ਜਿਨ੍ਹਾਂ ਲਈ ਵੀ ਉਹ bhana sidhu ਖੜਿਆ ਸੀ, ਅੱਜ ਉਹਨਾਂ ਦਾ ਟਾਈਮ ਹੈ ਕਿ ਉਹ ਅੱਗੇ ਆ ਕੇ ਖੜਨ। ਅਦਰਵਾਈਜ਼ ਅਗਰ ਕੱਲ ਨੂੰ ਤੁਸੀਂ bhana sidhu ਵਰਗੀ ਆਵਾਜ਼ ਚੱਕੋਗੇ ਤਾਂ ਤੁਹਾਡੇ ਨਾਲ ਵੀ ਇਹੀ ਹੋਏਗਾ। ਕਦੋਂ ਤੱਕ ਤੁਸੀਂ ਆਪਣੇ ਘਰਾਂ 'ਚ ਚੁੱਪ ਕਰਕੇ ਬੈਠੇ ਰਹੋਗੇ? ਕਿ ਸ਼ਾਇਦ ਉਹਨਾਂ ਨੂੰ ਨਸ਼ਾ ਹੈ ਆਪਣੀ ਕੁਰਸੀ ਦਾ ਕਿ ਉਹ ਪੁਆਇੰਟਸ ਭੁੱਲ ਚੁੱਕੇ ਹੈ। ਉਹ ਰਾਈਟਸ ਜਿਨ੍ਹਾਂ ਦੀ ਉਹ ਗੱਲਾਂ ਕਰਦੇ ਸੀ, ਉਹ ਰਾਈਟਸ ਭੁੱਲ ਚੁੱਕੇ ਆ। ਉਹ ਆਪਣੀ ਲਾਈਫ 'ਚ ਇੰਨੀ ਬਿਜ਼ੀ ਹੋ ਗਏ ਹੈ ਕਿ ਉਹਨਾਂ ਨੂੰ ਸਿਰਫ ਆਪਣੇ ਰਾਈਟਸ ਨਜ਼ਰ ਆ ਰਹੇ ਹੈ। ਉਹਨਾਂ ਨੂੰ ਇਹ ਨਜ਼ਰ ਆ ਰਿਹਾ ਕਿ ਮੇਰੇ ਨਾਲ ਗਲਤ ਹੋਇਆ ਤਾਂ ਉਹ ਪ੍ਰੋਟੈਸਟ ਕਰਨ ਚਲੇ ਗਏ ਹੈ। ਜਦੋਂ ਇੱਕ ਨਾਰਮਲ ਇਨਸਾਨ ਨਾਲ ਗਲਤ ਹੋ ਰਿਹਾ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਅੱਜ ਸੰਗਰੂਰ ਦੇ ਵਿੱਚ ਕਾਲ ਸੀ ਵੱਡੇ ਇਕੱਠ ਦੀ bhana sidhu ਦੇ ਹੱਕ ਦੇ ਵਿੱਚ, ਪਰ ਰਸਤੇ ਦੇ ਵਿੱਚ ਥਾਂ ਥਾਂ ਨਾਕੇ, ਪੁੱਛਗਿੱਛ, ਚੈਕਿੰਗ ਤੇ ਰੋਕਣਾ, ਆਮ ਲੋਕਾਂ ਨੂੰ, ਈਵਨ ਪੱਤਰਕਾਰਾਂ ਨੂੰ ਵੀ ਰੋਕਿਆ ਗਿਆ। ਤਾਂ ਉਹ ਸਾਰੀਆਂ ਰੋਕਾਂ ਦੇ ਬਾਵਜੂਦ ਵੀ, ਪੂਰੀ ਸਖਤਾਈ ਦੇ ਬਾਵਜੂਦ, ਹਜ਼ਾਰਾਂ ਨਾਕਿਆਂ ਦੇ ਬਾਵਜੂਦ ਇਹ ਕੁੜੀ ਚੰਡੀਗੜ੍ਹ ਤੋਂ bhana sidhu ਦੇ ਹੱਕ ਦੇ ਵਿੱਚ ਸੰਗਰੂਰ ਤੱਕ ਪਹੁੰਚ ਗਈ ਆ। ਮੈਂ ਤੁਹਾਨੂੰ ਦੱਸਦਾ ਕਿ ਪਹਿਲਾਂ ਵੀ ਤੁਸੀਂ ਇਹਨਾਂ ਨੂੰ ਅੱਖਰ ਤੇ ਦੇਖਿਆ ਸਿਮਰਨ ਨੂੰ। ਸਿਮਰਨ ਚੰਡੀਗੜ੍ਹ ਤੋਂ ਨੇ ਤੇ bhana sidhu ਨੇ ਇਹਨਾਂ ਦਾ 5 ਲੱਖ ਰੁਪਏ ਇੱਕ ਏਜੰਟ ਤੋਂ ਵਾਪਸ ਕਰਵਾਇਆ ਸੀ ਜਿਹੜਾ ਪੈਸੇ ਨਹੀਂ ਸੀ ਦੇ ਰਿਹਾ। ਤਾਂ ਸਿਮਰਨ ਅੱਜ ਇੱਥੇ ਪਹੁੰਚੇ ਨੇ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਸਿਮਰਨ, ਬਹੁਤ ਔਖਾ ਸੀ, ਅਸੀਂ ਵੀ ਆਏ ਹਾਂ ਚੰਡੀਗੜ੍ਹ ਤੋਂ, ਰਸਤੇ ਨਾਕੇ ਬਹੁਤ ਸੀ, ਮਤਲਬ ਕਿਵੇਂ ਮਥਿਆ ਸੀਗਾ ਕਿ ਜਾਣਾ ਹੀ ਜਾਣਾ?
ਹਾਂਜੀ ਵੀਰੇ, ਜੇ ਅੱਜ ਨਹੀਂ ਅਸੀਂ ਖੜ੍ਹੇ, ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਤਾਂ ਸਾਡਾ ਖੜ੍ਹਨਾ ਬਹੁਤ ਮੁਸ਼ਕਿਲ ਹੋ ਜਾਊਗਾ, ਕਿਉਂਕਿ ਸਰਕਾਰ ਬਹੁਤ ਗੰਦੇ ਤਰੀਕੇ 'ਤੇ ਉਤਰ ਆਈ ਹੈ। ਸਰਕਾਰ ਨੇ ਹੁਣ ਦੱਸਤਾ ਸਾਨੂੰ ਵੀ ਅੱਜ ਸਾਡਾ ਲੜਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਲੋਕ ਆਪਣੇ ਹੱਕ ਲਈ ਲੜਨਾ ਭੁੱਲ ਜਾਣਗੇ। ਲੋਕ ਮਤਲਬ ਸਰਕਾਰ ਚਾਹੁੰਦੀ ਹੈ ਕਿ ਲੋਕ ਆਪਣੇ ਹੱਕ ਭੁੱਲ ਜਾਣ। ਜੇ ਅੱਜ ਲੋਕ ਨਹੀਂ ਲੜੇ ਤੇ ਮੈਂ ਲਿਖ ਕੇ ਦਿੰਦੀ ਹਾਂ ਕਿ ਅੱਜ ਤੋਂ ਬਾਅਦ ਲੋਕ ਆਪਣੇ ਹੱਕਾਂ ਨੂੰ ਭੁੱਲਣਾ ਸੇਫ ਫੀਲ ਕਰਨਗੇ ਕਿ ਅਗਰ ਜਿੰਦਾ ਰਹਿਣਾ, ਜੇ ਸਹੀ ਤਰੀਕੇ ਨਾਲ ਜਿੰਦਾ ਰਹਿਣਾ ਤਾਂ ਫਿਰ ਆਪਣੇ ਹੱਕ ਛੱਡ ਦਿਓ। ਇਹ ਹਾਲ ਆ ਗਿਆ, ਕਿਉਂਕਿ ਸਰਕਾਰ ਬਹੁਤ ਐਵੇਂ ਕਦੇ ਵੀ ਨਹੀਂ ਹੋਇਆ ਜੋ ਅੱਜ ਹੋ ਰਿਹਾ ਨਾ, ਇਹ ਪਹਿਲਾਂ ਕਦੇ ਵੀ ਨਹੀਂ ਹੋਇਆ। ਪਹਿਲਾਂ ਅਨਸ਼ਨ 'ਤੇ ਲੋਕ ਖੜ੍ਹੇ ਨੇ, ਸਰਕਾਰਾਂ ਜਿਹਨਾਂ ਦੀ ਪਾਰਟੀਆਂ ਨਹੀਂ ਸੀਗੀਆਂ ਉਹ ਲੜੇ ਨੇ। ਅੱਜ ਸਾਡੇ ਲਈ ਇੱਕ ਆਮ ਇਨਸਾਨ ਲਈ ਇੰਨਾ ਮੁਸ਼ਕਿਲ ਹੋ ਗਿਆ, ਪਰ ਪਹਿਲਾਂ ਐਂਟੀ ਸਰਕਾਰਾਂ ਵੀ ਅਨਸ਼ਨ 'ਤੇ ਉਤਰੀਆਂ ਨੇ, ਪ੍ਰੋਟੈਸਟ ਕੀਤਾ, ਨਾਅਰੇ ਲੱਗੇ ਨੇ, ਬਹੁਤ ਕੁਝ ਹੋਇਆ। ਬਟ ਅੱਜ ਤਾਂ ਉਹਨਾਂ ਨੇ ਬਿਲਕੁਲ ਸਾਡਾ ਮੂੰਹ ਬੰਦ ਕਰਨ 'ਤੇ ਜਾ ਰਹੇ ਆ ਵੀ ਅਸੀਂ ਆਵਾਜ਼ ਹੀ ਨਾ ਚੱਕੀਏ। ਬਹੁਤ ਹੈਰਾਨਗੀ ਵਾਲਾ ਮਾਹੌਲ ਹੈ ਔਰ ਇਹ ਮੈਨੂੰ ਇਹ ਸਮਝ ਆਉਂਦਾ ਕਿ ਉਹ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਕਿ ਸਰਕਾਰ ਆਪ ਡਰ ਚੁੱਕੀ ਹੈ, ਕਿਉਂਕਿ ਆਪਾਂ ਦੇਖਿਆ ਜਾਏ ਤਾਂ ਜਦੋਂ ਵੀ ਕੋਈ ਵੀ ਕੁਝ ਗਲਤ ਹੋਇਆ, ਜਿੱਦਾਂ ਕਿ ਹੁਣ ਸੀਐਮ ਨੂੰ ਲੱਗਿਆ ਕਿ ਸਾਡੇ ਨਾਲ ਗਲਤ ਹੋਇਆ, ਉਹ ਦਿੱਲੀ ਤੱਕ ਗਈ ਹੈ ਪ੍ਰੋਟੈਸਟ ਕਰਨ, ਬਟ ਸਾਨੂੰ ਸੰਗਰੂਰ ਤੱਕ ਨਹੀਂ ਆਉਣ ਦਿੱਤਾ ਜਾ ਰਿਹਾ। ਅਸੀਂ ਲੋਕਲ ਆ, ਪੰਜਾਬ 'ਚ ਰਹਿ ਕੇ ਅਸੀਂ ਪੰਜਾਬ ਇੱਕ ਸਿਟੀ ਤੋਂ ਦੂਜੀ ਸਿਟੀ ਤੱਕ ਨਹੀਂ ਜਾ ਪਾ ਰਹੇ ਹਾਂ। ਸਾਡੇ ਲਈ ਇੰਨਾ ਵੱਡਾ ਮੁੱਦਾ ਬਣ ਗਿਆ ਹੈ ਕਿ ਰਸਤੇ 'ਚ ਪੁਲਿਸ ਰੋਕ ਰੋਕ ਕੇ ਪੁੱਛ ਰਹੀ ਹੈ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ, ਤੁਸੀਂ ਕਿੱਥੋਂ ਹੈਗੇ ਹੋ, ਕਿੱਥੇ ਜਾ ਰਹੇ ਹੋ। ਲੋਕ ਇਹ ਪੁੱਛ ਰਹੇ ਵੀ ਅਸੀਂ ਸੰਗਰੂਰ ਤੱਕ ਨਹੀਂ ਜਾ ਸਕਦੇ। ਅਸੀਂ ਲੜ ਨਹੀਂ ਰਹੇ, ਅਸੀਂ ਕੁਝ ਕ੍ਰਾਈਮ ਨਹੀਂ ਕਰ ਰਹੇ, ਅਸੀਂ ਸਿਰਫ ਆਪਣੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਸ ਇਨਸਾਨ ਲਈ ਜਿਹਨੇ ਲੋਕਾਂ ਲਈ ਕੁਝ ਵਧੀਆ ਕੀਤਾ, ਜਿਹੜਾ ਪੰਜਾਬ ਲਈ ਖੜ੍ਹ ਰਿਹਾ ਸੀ। ਪੰਜਾਬ ਲਈ ਖੜ੍ਹ ਨਹੀਂ ਪਾ ਰਹੇ, ਅਸੀਂ ਆਪਣੀ ਆਵਾਜ਼ ਨਹੀਂ ਚੱਕ ਪਾ ਰਹੇ, ਸਰਕਾਰ ਨੂੰ ਇੰਨਾ ਡਰ ਹੈ ਸਾਡਾ। ਅੱਛਾ, ਦੇਖਿਆ ਜਾਏ ਤਾਂ ਕਿ ਜਿਹੜੀ ਇਸ ਟਾਈਮ ਸਾਡੀ ਸੀਐਮ ਹੈ, ਉਹ ਉਹਨਾਂ ਮਤਲਬ ਉਹਨਾਂ ਨੂੰ ਇੰਨੇ ਮੁੱਦਿਆਂ ਲਈ ਉਹ ਇੰਨਾ ਖੜ੍ਹੇ ਆ ਨਾ, ਮਤਲਬ ਜਿਹਦੇ ਕਰਕੇ ਅਸੀਂ ਉਹਨੂੰ ਵੋਟ ਪਾਇਆ, ਕਿ ਉਹ ਇੰਨੇ ਮੁੱਦਿਆਂ ਲਈ ਉਹਨੇ ਆਵਾਜ਼ ਚੱਕੀ ਹੈ। ਉਦੋਂ ਤਾਂ ਐਂਟੀ ਸਰਕਾਰਾਂ ਨੇ ਜਾਮ ਨਹੀਂ ਸੀ ਲਗਾਇਆ, ਉਦੋਂ ਤਾਂ ਇਹ ਪੋਲ ਬੰਦ ਨਹੀਂ ਸੀ ਹੋਏ, ਉਦੋਂ ਸਾਰੇ ਮਤਲਬ ਨੋਰਮਲ ਮਾਹੌਲ ਰਹਿੰਦਾ ਸੀਗਾ। ਅੱਜ ਕੀ ਹੈ ਕਿ ਅੱਜ ਅਸੀਂ ਨੋਰਮਲ ਇੱਕ ਸਿਰਫ bhana sidhu ਨੂੰ ਇੰਨਾ ਵੱਡਾ ਮੁੱਦਾ ਬਣਾ ਦਿੱਤਾ ਹੈ, ਕਿ ਇੰਨਾ ਵੱਡਾ ਹਊਆ ਬਣਾ ਦਿੱਤਾ ਕਿ ਲੋਕ ਉਹਦੇ ਲਈ ਖੜਨ ਅਗਰ ਜਾ ਰਹੇ ਹੈ, ਖੜਨਾ ਆਪਣੀ ਆਵਾਜ਼ ਚੱਕ ਰਹੇ ਹੈ। ਕਿਸਾਨ ਤੁਸੀਂ ਦੇਖੋਗੇ ਰਸਤੇ 'ਚ ਰੁਕੇ ਹੋਏ ਆ, ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਪਹਿਲਾਂ ਧਰਨੇ ਲੱਗੇ, ਸਾਰਾ ਕੁਝ ਹੋਇਆ। ਅੱਜ ਦਾ ਮਾਹੌਲ ਬਹੁਤ ਡਰਾਵਨਾ ਬਣਾ ਦਿੱਤਾ ਸਰਕਾਰਾਂ ਨੇ, ਇਹ ਬਹੁਤ ਗਲਤ ਚੀਜ਼ ਹੈ। ਪੰਜਾਬ ਪੰਜਾਬ
ਇੱਥੋਂ ਬਿਲਕੁਲ ਇੱਕ ਵਾਰੀ ਦੱਸਦਾ, ਇੱਥੋਂ ਬਿਲਕੁਲ ਪਿੱਛੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਸੰਗਰੂਰ ਵਾਲੀ ਰਿਹਾਇਸ਼ ਆ, ਉਹ ਰਿਹਾਇਸ਼ ਆ। ਹਾਲਾਂਕਿ ਬੀਤੇ ਦਿਨ ਸੀਐਮ ਖੁਦ ਵੀ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਕੇ ਆਏ ਨੇ ਕੱਲ ਕਿ ਲੋਕਤੰਤਰ ਖਤਰੇ ਦੇ ਵਿੱਚ ਆ, ਬੀਜੇਪੀ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਧੱਕਾ ਕਰ ਰਹੀ ਆ ਆਮ ਆਦਮੀ ਪਾਰਟੀ ਦੇ ਨਾਲ। ਤਾਂ ਭਗਵੰਤ ਸਿੰਘ ਮਾਨ ਇਹ ਆਖ ਕੇ ਆਏ ਨੇ ਕੱਲ ਦਿੱਲੀ ਜਾ ਕੇ, ਤੇ ਅੱਜ ਜਦੋਂ ਪੰਜਾਬ ਦੇ ਲੋਕਾਂ ਨੇ ਇੱਥੇ ਆਉਣਾ ਸੀ, ਸੰਗਰੂਰ ਦੇ ਵਿੱਚ ਹੀ ਆਉਣਾ ਸੀ, ਆਪਣੇ ਸ਼ਹਿਰ ਦੇ ਵਿੱਚ ਆਉਣਾ ਸੀ ਤਾਂ ਉਹਨਾਂ ਨੂੰ ਥਾਂ ਥਾਂ ਤੇ ਰੋਕਿਆ ਗਿਆ। ਤਾਂ ਸਿਮਰਨ, ਤੁਸੀਂ ਦੇਖਿਆ ਕੱਲ ਸੀਐਮ ਸਾਹਿਬ ਦਿੱਲੀ ਬੋਲ ਕੇ ਆਏ ਨੇ?
ਜਦੋਂ ਸੀਐਮ ਸਰ ਉੱਥੇ ਗਏ ਤਾਂ ਉਦੋਂ ਡੈਮੋਕ੍ਰੇਸੀ ਸੀ। ਅੱਜ ਜਦੋਂ ਅਸੀਂ ਉਹਨਾਂ ਦੀ ਖਾਲੀ ਕੋਠੀ ਹੈ, ਉੱਥੇ ਕੋਈ ਉਹਨਾਂ ਨੂੰ ਖਤਰਾ ਨਹੀਂ ਹੈਗਾ। ਅੱਜ ਜਦੋਂ ਅਸੀਂ ਜਾ ਕੇ ਉੱਥੇ ਪ੍ਰੋਟੈਸਟ ਕਰਨਾ ਹੈ, ਅਸੀਂ ਆਮ ਨਾਗਰਿਕ ਹਾਂ, ਉਹਨਾਂ ਨੂੰ ਆਮ ਨਾਗਰਿਕਾਂ ਤੋਂ ਇੰਨਾ ਡਰ ਹੋ ਗਿਆ ਹੈ ਕਿ ਸਾਨੂੰ ਉੱਥੇ ਤੱਕ ਨਹੀਂ ਪਹੁੰਚਣ ਜਾਣ ਦਿੱਤਾ ਗਿਆ ਹੈ ਨਾ। ਤੇ ਉੱਥੇ ਜਾ ਕੇ ਉਹ ਬੀਜੇਪੀ ਨਾਲ ਲੜ ਰਹੇ ਹੈ। ਮਤਲਬ ਤੁਸੀਂ ਐਂਟੀ ਪਾਰਟੀ ਹੋ ਕੇ ਦੂਜੀ ਪਾਰਟੀ ਨਾਲ ਲੜ ਰਹੇ ਹੋ। ਅਸੀਂ ਆਪਣੀ ਆਵਾਜ਼ ਤੱਕ ਨਹੀਂ ਚੱਕ ਸਕਦੇ ਜੋ ਸਾਨੂੰ ਗਲਤ ਲੱਗਦਾ ਹੈ। ਇਹ ਡੈਮੋਕ੍ਰੇਸੀ ਹੈ, ਸਾਡੇ ਕੋਲ ਸਾਡੀ ਲੀਗੇਸੀ ਹੈ ਕਿ ਅਸੀਂ ਆਪਣੀ ਆਵਾਜ਼ ਚੱਕ ਸਕਦੇ ਆ। ਪੰਜਾਬ ਦਾ ਜਿਹੜਾ ਇਤਿਹਾਸ ਹੈ, ਪੰਜਾਬ ਜਦੋਂ ਗਲਤ ਹੋਇਆ ਪੰਜਾਬ ਨਾਲ, ਪੰਜਾਬ ਆਵਾਜ਼ ਚੱਕਦਾ ਰਿਹਾ, ਪਰ ਅੱਜ ਪੰਜਾਬ ਨਾਲ ਧੱਕਾ ਹੋ ਰਿਹਾ। ਇੱਕ ਪੰਜਾਬ ਦਾ ਬੰਦਾ ਉੱਠ ਕੇ ਸੀਐਮ ਦੀ ਕੁਰਸੀ ਫੜ ਕੇ ਪੰਜਾਬ ਨਾਲ ਹੀ ਧੱਕਾ ਕਰ ਰਿਹਾ ਕਿ ਪੰਜਾਬ ਦੇ ਨਾਗਰਿਕਤਾਂ ਦੇ ਮੂੰਹ ਬੰਦ ਕਰ ਰਿਹਾ ਕਿ ਤੁਸੀਂ ਜੋ ਅਸੀਂ ਚਾਹਾਂਗੇ ਉਹ ਹੋਏਗਾ, ਤੁਸੀਂ ਆਪਣੀ ਆਵਾਜ਼ ਨਹੀਂ ਚੱਕ ਸਕਦੇ। ਇਹ ਬਹੁਤ ਗਲਤ ਤਰੀਕੇ ਨਾਲ ਬਿਹੇਵ ਕੀਤਾ ਜਾ ਰਿਹਾ ਝੂਠ। ਅੱਜ ਹੁਣ ਐਵੇਂ ਦਾ ਮਾਹੌਲ ਬਣ ਗਿਆ ਕਿ ਅਸੀਂ ਕਿਵੇਂ ਮੰਨ ਲਈਏ ਤੁਹਾਡੇ ਤੇ ਜਦ ਤੁਸੀਂ ਸਾਡੀ ਆਵਾਜ਼ ਨਹੀਂ ਚੱਕਣ ਦੇ ਰਹੇ? ਕਿਵੇਂ ਮੰਨ ਲਈਏ ਕਿ ਤੁਸੀਂ bhana sidhu ਨਾਲ ਕੁਝ ਗਲਤ ਨਹੀਂ ਕਰ ਰਹੇ ਹੋਵੋਗੇ ਅੰਦਰ? ਔਰ ਉਹਦੇ ਤੇ ਇੰਨਾ ਛੋਟਾ ਛੋਟਾ ਅਮਾਉਂਟ ਦਾ ਪਰਚਾ ਲਗਾਇਆ। ਅਗਰ ਤੁਸੀਂ ਇੰਨੇ ਹੀ ਅੱਛੇ ਇਨਸਾਨ ਹੋ, ਤੁਸੀਂ ਸੱਚ ਲਈ ਖੜਦੇ ਹੋ, ਤੁਸੀਂ ਕ੍ਰਾਈਮ ਦੇ ਅਗੇਂਸਟ ਲੜਦੇ ਹੋ, ਤਾਂ ਜਦੋਂ ਕ੍ਰਾਈਮ ਹੋ ਰਿਹਾ ਹੈ, ਜਦੋਂ ਸੱਚ ਵਿੱਚ ਕ੍ਰਾਈਮ ਹੋ ਰਿਹਾ, ਤੁਸੀਂ ਉੱਥੇ ਕਿਉਂ ਨਹੀਂ ਲੜ ਰਹੇ? ਤੁਹਾਨੂੰ ਉੱਥੇ ਲੜਨਾ ਚਾਹੀਦਾ ਨਾ। ਤੁਸੀਂ ਉਹਦੇ ਤੇ 10,000 ਦਾ ਕੇਸ ਪਾ ਕੇ ਲੜ ਰਹੇ ਹੋ। ਜਿਹੜੇ ਸੱਚ ਵਿੱਚ ਫਿਰੌਤੀਆਂ ਮੰਗ ਰਹੇ ਨੇ, ਤੁਸੀਂ ਉਹਨਾਂ ਦੇ ਖਿਲਾਫ ਕੁਝ ਨਹੀਂ ਕਰ ਰਹੇ। ਅੱਜ ਇਹ ਪਤਾ ਲੱਗ ਰਿਹਾ ਹੈ ਕਿ ਪੰਜਾਬ ਦਾ ਸੀਐਮ ਚਾਹੇ ਤਾਂ ਕੀ ਕੁਝ ਨਹੀਂ ਕਰ ਸਕਦਾ। ਪੰਜਾਬ ਦਾ ਸੀਐਮ ਚਾਹੇ ਅਗਰ ਨਾਕੇ ਰੋਕ ਰਿਹਾ ਹੈ ਤੇ ਪੰਜਾਬ ਦਾ ਸੀਐਮ ਚਾਹੇ ਤਾਂ ਕੀ ਇਹ ਚਿੱਟਾ ਨਹੀਂ ਹਟਾ ਸਕਦਾ? ਯੂਥ ਨੂੰ ਨਸ਼ਿਆਂ ਤੋਂ ਦੂਰ ਨਹੀਂ ਕਰ ਸਕਦਾ? ਪੰਜਾਬ ਦਾ ਸੀਐਮ ਚਾਹੇ ਕਰ ਸਕਦਾ। ਅੱਜ ਉਹਨੇ ਇਹ ਪ੍ਰੂਫ ਕਰ ਦਿੱਤਾ ਕਿ ਸੀਐਮ ਦੇ ਕੋਲ ਇੰਨੀ ਪਾਵਰ ਹੈਗੀ ਹੈ ਕਿ ਉਹ ਕੁਝ ਵੀ ਕਰ ਸਕਦਾ ਹੈ। ਤੇ ਫਿਰ ਜਦੋਂ ਜਿੱਥੇ ਮੁੱਦੇ ਚੱਕਣੇ ਚਾਹੀਦੇ ਆ, ਜਿਹੜੇ ਮੁੱਦੇ ਉਹ ਚੱਕਦੇ ਰਹੇ ਨੇ, ਜਿਨ੍ਹਾਂ ਕਰਕੇ ਉਹ ਇਹ ਇਲੈਕਸ਼ਨ ਜਿੱਤੇ ਆ, ਜਿਹੜੇ ਮੁੱਦੇ ਉਹਨਾਂ ਨੇ ਪਹਿਲਾਂ ਚੱਕੇ, ਅੱਜ ਉਹਨਾਂ ਤੇ ਕੰਮ ਕਿਉਂ ਨਹੀਂ ਕਰ ਰਹੇ? ਉਹਨਾਂ ਨੇ ਕਿਹਾ ਸੀਗਾ ਨਾ ਯੂਥ ਲਈ ਖੜਨਗੇ। ਅੱਜ ਜਿਹੜੇ ਉਹ ਕਹਿੰਦੇ ਨੇ ਕਿ ਇਹ ਜ਼ਬਰਦਸਤੀ ਕਰਦੇ ਰਹੇ ਆ bhana sidhu ਏਜੰਟਾਂ ਨਾਲ, ਮੈਂ ਤੁਹਾਨੂੰ ਦੱਸ ਦਵਾਂ bhana sidhu ਕੀ ਕਹਿੰਦਾ ਸੀਗਾ ਕਿ ਜਿਹੜੇ ਏਜੰਟ ਧੱਕਾ ਕਰਦੇ ਨੇ ਉਹਨਾਂ ਦੇ ਅੱਗੇ ਉਹ ਕਹਿੰਦੇ ਸੀ ਮੈਂ ਪ੍ਰੋਟੈਸਟ ਕਰੂੰਗਾ। ਉਹ ਪ੍ਰੋਟੈਸਟ ਹੀ ਤਾਂ ਕਰਨਾ ਚਾਹ ਰਹੇ ਸੀ। ਉਹ ਜਿਹੜੇ ਏਜੰਟ ਸੀ ਉਹਨਾਂ ਨੂੰ ਡਰ ਹੁੰਦਾ ਸੀਗਾ ਕਿ ਜਦੋਂ ਇਹਨਾਂ ਨੇ ਪ੍ਰੋਟੈਸਟ ਕੀਤਾ ਤੇ ਸਾਡਾ ਨਾਮ ਖਰਾਬ ਹੋਏਗਾ, ਉਹ ਪੈਸੇ ਮੋੜ ਦਿੰਦੇ ਸੀ। ਹਕੀਕਤ ਇਹ ਸੀ। ਬਟ ਹੁਣ ਅੱਜ ਉਹ ਕੀ ਕਹਿ ਰਹੇ ਨੇ ਕਿ ਪ੍ਰੋਟੈਸਟ ਨਾ ਕਰੋ। ਉਹ ਸਾਡਾ ਪ੍ਰੋਟੈਸਟ ਕਰਨਾ ਸਾਡੀ ਪਾਵਰ ਹੈ, ਸਾਡੇ ਕੋਲ ਇਹੀ ਹੈ ਕਿ ਅਸੀਂ ਆਪਣੀ ਆਵਾਜ਼ ਚੱਕ ਸਕਦੇ ਹਾਂ, ਇਹ ਸਾਡਾ ਰਾਈਟ ਹੈ। ਸਾਡਾ ਰਾਈਟ ਛਿੰਨਣ ਦਾ ਹੱਕ ਤਾਂ ਸੀਐਮ ਕੋਲ ਨਹੀਂ ਹੈ। ਅਸੀਂ ਜਿੱਥੇ ਮਰਜ਼ੀ ਜਾਈਏ, ਅਸੀਂ ਧਰਨਾ ਲਾ ਸਕਦੇ ਹਾਂ। ਯੂਨੀਵਰਸਿਟੀਆਂ 'ਚ ਲੱਗੇ ਨੇ ਧਰਨੇ, ਹਰ ਜਗ੍ਹਾ ਧਰਨੇ ਲੱਗੇ ਨੇ, ਅੱਜ ਤੋਂ ਪਹਿਲਾਂ ਲੱਗਦੇ ਆਏ ਨੇ। ਅੱਜ ਐਸਾ ਕੀ ਹੋ ਗਿਆ ਕਿ ਅਸੀਂ ਆਪਣੀ ਆਵਾਜ਼ ਹੀ ਨਹੀਂ ਚੱਕ ਪਾ ਰਹੇ? ਤੇ
ਤੁਸੀਂ ਉਧਰ ਜਾਣਾ ਸੀ ਸੀਐਮ ਦੀ ਕੋਠੀ ਵੱਲ, ਤੁਸੀਂ ਉੱਥੋਂ ਜਾਣ ਦੀ ਕੋਸ਼ਿਸ਼ ਕੀਤੀ ਜਿੱਥੇ ਫੋਰਸ ਲੱਗੀ ਹੋਈ ਆ?
ਹਾਂਜੀ, ਉੱਥੇ ਅਗਰ ਤੁਹਾਡੀ ਗੱਡੀ ਤੇ ਝੰਡਾ ਲੱਗੇ ਕਿਸਾਨ ਦਾ ਜਾਂ ਫਿਰ ਕੋਈ ਲੋਗੋ ਲੱਗਿਆ ਹੋਇਆ ਹੈ ਜਾਂ ਫਿਰ ਕੁਝ ਵੀ ਹੈ, ਤਾਂ ਤੁਹਾਨੂੰ ਰੋਕ ਰਹੇ ਹੈ। ਉਹ ਸਾਨੂੰ ਰੋਕ ਕੇ ਪੁੱਛਦੇ ਆ ਵੀ ਤੁਸੀਂ ਕਿੱਥੇ ਜਾਣਾ ਹੈ, ਜਦਕਿ ਇਹ ਹੱਕ ਪੁਲਿਸ ਨੂੰ ਹੈ ਹੀ ਨਹੀਂ। ਅਸੀਂ ਕੁਝ ਗਲਤ ਤਾਂ ਕਰ ਨਹੀਂ ਰਹੇ, ਅਸੀਂ ਕੋਈ ਕ੍ਰਾਈਮ ਨਹੀਂ ਕਰ ਰਹੇ, ਅਸੀਂ ਕੋਈ ਹੱਥ ਚਲਾਕੀ ਨਹੀਂ ਕਰ ਰਹੇ, ਅਸੀਂ ਕੁਝ ਗਲਤ ਨਹੀਂ ਕਰ ਰਹੇ, ਕੋਈ ਤੋੜ ਫੋੜ ਨਹੀਂ ਕਰ ਰਹੇ। ਅਸੀਂ ਤਾਂ ਸਿਰਫ ਉੱਥੇ ਜਾ ਰਹੇ ਹਾਂ ਧਰਨਾ ਲਾਉਣ ਲਈ। ਔਰ ਵੈਸੇ ਵੀ ਅਗਰ ਕਿਸੇ ਨੇ ਨਹੀਂ ਵੀ ਜਾਣਾ ਉੱਥੇ, ਉਹਨੂੰ ਵੀ ਰੋਕ ਕੇ ਪੁੱਛਿਆ ਜਾ ਰਿਹਾ ਕਿ ਤੁਸੀਂ ਕਿੱਥੇ ਜਾ ਰਹੇ ਹੋ। ਇਹ ਰਾਈਟ ਨਹੀਂ ਹੈ ਪੁਲਿਸ ਕੋਲ, ਨਾ ਹੀ ਇਹ ਰਾਈਟ ਕਿਸੇ ਸਰਕਾਰ ਕੋਲ ਹੈ ਕਿ ਉਹ ਸਾਡੀ ਫਰੀਡਮ ਛਿਨ ਲੇ। ਅਸੀਂ ਇੱਕ ਆਜ਼ਾਦ ਭਾਰਤ ਦੇ ਨਾਗਰਿਕ ਹਾਂ, ਸਾਡੀ ਫਰੀਡਮ ਛਿਨਣ ਦਾ ਹੱਕ ਕਿਸੇ ਵੀ ਸਰਕਾਰ ਨੂੰ ਨਹੀਂ ਹੈ। ਅੱਜ ਉਹ ਸਾਡੇ ਤੋਂ ਸਾਡਾ ਹੱਕ ਛਿਨ ਰਹੀ ਹੈ ਤੇ ਇਹਦਾ ਮਤਲਬ ਅੱਜ ਉਹ ਸਰਕਾਰ ਬਣ ਗਈ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਹੁਣ ਉਹਨਾਂ ਕੋਲ ਇਹ ਰਾਈਟ ਹੈ ਕਿ ਉਹ ਉਹਨਾਂ ਸਾਰੇ ਵੋਟਸ ਹੁਣ ਉਹਨਾਂ ਦੇ ਹੈ ਜਾਂ ਅਗਲੇ ਇਲੈਕਸ਼ਨਸ ਉਹੀ ਜਿੱਤਣਗੇ। ਇਹ ਸਾਡਾ ਰਾਈਟ ਹੈ ਕਿ ਐਸਾ ਅਜੇ ਕੋਈ ਸਰਕਾਰ ਗਲਤ ਕਰਦੀ ਰਹੀ ਹੈ ਤੇ ਨਾਗਰਿਕ ਉਹਨਾਂ ਨੂੰ ਯਾਦ ਦਿਵਾਉਂਦਾ ਰਿਹਾ ਹੈ ਕਿ ਜਿਹੜੇ ਇਲੈਕਸ਼ਨਸ ਹੈ ਉਹ ਨਾਗਰਿਕ ਕਰਕੇ ਉਹ ਜਿੱਤਦੇ ਰਹੇ ਨੇ। ਇਹ ਕਨਸਟੀਟਿਊਸ਼ਨ ਹੈ ਜਿਹੜਾ ਫॉर the people ਹੈ, ਇਹ ਲੋਕ ਯਾਦ ਦਿਵਾਉਂਦੇ ਰਹੇ ਨੇ ਤੇ ਅੱਜ ਵੀ ਅਸੀਂ ਯਾਦ ਦਿਲਾਵਾਂਗੇ। ਔਰ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੀ, ਜਿਨ੍ਹਾਂ ਲਈ ਵੀ ਉਹ bhana sidhu ਖੜਿਆ ਸੀ, ਅੱਜ ਉਹਨਾਂ ਦਾ ਟਾਈਮ ਹੈ ਕਿ ਉਹ ਅੱਗੇ ਆ ਕੇ ਖੜਨ। ਅਦਰਵਾਈਜ਼ ਅਗਰ ਕੱਲ੍ਹ ਨੂੰ ਤੁਸੀਂ bhana sidhu ਵਰਗੀ ਆਵਾਜ਼ ਚੱਕੋਗੇ ਤਾਂ ਤੁਹਾਡੇ ਨਾਲ ਵੀ ਇਹੀ ਹੋਏਗਾ। ਕਦੋਂ ਤੱਕ ਤੁਸੀਂ ਆਪਣੇ ਘਰਾਂ 'ਚ ਚੁੱਪ ਕਰਕੇ ਬੈਠੇ ਰਹੋਗੇ?
ਸਿਮਰਨ, ਚੰਡੀਗੜ੍ਹ ਵੀ ਤੁਸੀਂ ਬੋਲੇ, ਉੱਥੇ ਰਹਿ ਕੇ ਵੀ, ਫਿਰ ਕੋਟਦੁੰਨੇ ਇਕੱਠ ਹੋਇਆ, ਉੱਥੇ ਵੀ ਤੁਸੀਂ ਗਏ, ਅੱਜ ਸੰਗਰੂਰ ਦੇ ਵਿੱਚ ਵੀ ਤੁਸੀਂ, ਚਾਹੇ ਲੱਖ ਨਾਕੇ ਸੀਗੇ, ਹਰ ਥਾਂ ਥਾਂ ਰੋਕ ਕੇ ਤੁਹਾਡੀ ਚੈਕਿੰਗ ਹੋਈ, ਤੁਹਾਡੀ ਪੁੱਛ ਪੜਤਾਲ ਹੋਈ, ਤਾਂ ਵੀ ਤੁਸੀਂ ਇੱਥੇ ਪਹੁੰਚੇ ਹੋ। ਕੀ ਆਉਣ ਵਾਲੇ ਟਾਈਮ 'ਚ ਵੀ ਜੇ ਕੋਈ ਪ੍ਰੋਟੈਸਟ ਹੁੰਦਾ ਭਾਨੇ ਸਿੱਧੂ ਦੇ ਹੱਕ ਦੇ, ਤੁਸੀਂ ਪਹੁੰਚਦੇ ਹੋ, ਪਹੁੰਚੋਗੇ?
ਹਾਂ, ਬਿਲਕੁਲ। ਔਰ ਮੈਂ ਇਹ ਕਹੂੰਗੀ ਕਿ ਅੱਜ ਦਾ ਜੋ ਮਾਹੌਲ ਬਣਿਆ ਹੋਇਆ ਹੈ, ਇਸ ਮਾਹੌਲ ਦੇ ਲੱਗਦੇ ਘਰਦਿਆਂ ਨੂੰ ਤੇ ਸਾਰਿਆਂ ਨੂੰ ਇਹ ਵੀ ਡਰ ਹੈ ਕਿ ਜੇ ਅਸੀਂ ਅੱਗੇ ਆਏ ਲਾਈਮਲਾਈਟ 'ਚ, ਕੱਲ੍ਹ ਨੂੰ ਇਹ ਨਾ ਹੋਏ ਕਿ ਮੈਂ ਅੱਜ ਸਾਰਿਆਂ ਨੂੰ ਦੱਸਦਾ ਇੱਕ ਨਾਰਮਲ ਇਨਸਾਨ ਆ, ਮੈਂ ਕੋਈ ਪੋਲੀਟੀਸ਼ੀਅਨ ਨਹੀਂ ਆ, ਮੇਰਾ ਬੈਕਗ੍ਰਾਉਂਡ ਕੋਈ ਇੱਦਾਂ ਦਾ ਨਹੀਂ ਹੈ, ਬਟ ਫਿਰ ਵੀ ਕੱਲ੍ਹ ਨੂੰ ਇਹ ਵੀ ਨਹੀਂ ਪਤਾ ਕਿ ਸਰਕਾਰ ਇਹ ਕਹਿ ਦੇ ਕਿ ਤੁਸੀਂ ਆਵਾਜ਼ ਚੱਕ ਰਹੇ ਹੋ ਤੇ ਕੱਲ੍ਹ ਨੂੰ ਸਾਨੂੰ ਵੀ ਅੰਦਰ ਕਰਨ ਦੀ ਕੋਸ਼ਿਸ਼ ਕਰੇ। ਬਟ ਮੈਂ ਇਹ ਕਹੂੰਗੀ, ਅਗਰ ਅਸੀਂ ਡਰ ਕੇ ਅੰਦਰ ਬੈਠ ਗਏ ਤਾਂ ਸਾਡੇ ਹੱਕ ਮਾਰੇ ਜਾਣਗੇ। ਯਾਦ ਰੱਖੋ, ਪੰਜਾਬ ਲੜਦਾ ਰਿਹਾ ਪਹਿਲਾਂ। ਪੰਜਾਬ ਜਦੋਂ ਵੀ ਪੰਜਾਬ ਤੋਂ ਹੱਕ ਖੋਏ ਗਏ ਆ, ਪੰਜਾਬ ਲੜਿਆ। ਅੱਜ ਪੰਜਾਬ ਦੀ ਵਾਰੀ ਫੇਰ ਹੈ ਕਿ ਪੰਜਾਬ ਨੂੰ ਖੜਨਾ ਚਾਹੀਦਾ ਹੈ। ਅਗਰ ਨਾਗਰਿਕ ਚੁੱਪ ਕਰਕੇ ਬੈਠੇ ਰਹੇ ਤਾਂ ਅੱਜ ਤੁਸੀਂ ਲੜ ਸਕਦੇ ਹੋ, ਕੱਲ੍ਹ ਨੂੰ ਤੁਹਾਨੂੰ ਲੜਨ ਦਾ ਮੌਕਾ ਵੀ ਨਹੀਂ ਦਿੱਤਾ ਜਾਏਗਾ। ਤਾਂ ਬੈਟਰ ਹੈ ਕਿ ਅੱਜ ਤੁਸੀਂ ਖੜੋ, ਲੜੋ। ਅਦਰਵਾਈਜ਼ ਕੀ ਹੋਏਗਾ ਕਿ ਪੰਜਾਬ ਦੇ ਵਿੱਚ ਪੰਜਾਬੀ ਨਹੀਂ ਨਜ਼ਰ ਆਣਗੇ ਔਰ ਤੁਹਾਡੀ ਜਿਹੜਾ ਇੱਕ ਪਾਵਰ ਹੈ ਨਾ, ਤੁਹਾਡੇ ਤੋਂ ਪਾਵਰ ਛਿਨ ਛਿਨ ਲਈ ਜਾਏਗੀ ਸਰਕਾਰਾਂ ਵੱਲੋਂ। ਤਾਂ ਬੈਟਰ ਹੈ ਕਿ ਤੁਸੀਂ ਅੱਜ ਆਪਣੇ ਘਰਾਂ ਚੋਂ ਬਾਹਰ ਨਿਕਲ ਜਾਓ। ਔਰ ਅਗਰ ਸਭ ਨੇ ਇੱਕ ਸਟੋਰੀ ਸੁਣੀ ਹੋਏਗੀ ਕਿ ਇੱਕ ਲੱਕੜ ਤੋੜਨਾ ਆਸਾਨ ਹੈ, ਜਦੋਂ ਬੰਡਲ ਆਫ ਲੱਕੜ ਹੁੰਦੀਆਂ ਨੇ ਨਾ, ਉਹਨੂੰ ਤੋੜਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਅਗਰ ਯੂਨਿਟੀ ਹੋਈ ਇਨਸਾਨਾਂ ਦੇ ਵਿੱਚ, ਲੋਕ ਇਕੱਠੇ ਹੋ ਗਏ, ਤਾਂ ਮੈਂ ਕਹਿੰਦੀ ਸਰਕਾਰ ਕੀ ਕੋਈ ਚੀਜ਼ ਨਹੀਂ ਹੈ। ਤੁਹਾਨੂੰ ਪਤਾ ਹੀ ਹੋਊਗਾ ਕਿ ਜਦੋਂ ਕਿਸਾਨ ਅੰਦੋਲਨ ਸੀਗਾ, ਕਿੱਦਾਂ ਲੋਕ ਦਿੱਲੀ ਤੱਕ ਗਏ ਆ, ਲੋਕ ਲੜੇ ਆ, ਕਿੰਨੀ ਰੁਕਾਵਟਾਂ ਸਰਕਾਰਾਂ ਨੇ ਕੀਤੀ, ਪਰ ਲੋਕ ਜਿੱਤੇ ਆ। ਤੇ ਅੱਜ ਵੀ ਉਹੀ ਟਾਈਮ ਹੈ। ਅੱਜ ਅਸੀਂ ਸੀਐਮ ਤੋਂ ਡਰ ਗਏ, ਉਦੋਂ ਅਸੀਂ ਪ੍ਰਾਈਮ ਮਿਨਿਸਟਰ ਤੋਂ ਨਹੀਂ ਡਰੇ, ਤੇ ਅੱਜ ਅਸੀਂ ਸੀਐਮ ਤੋਂ ਡਰ ਗਏ, ਅਸੀਂ ਘਰਾਂ 'ਚ ਬਹਿ ਗਏ। ਜੇ ਲੋਕ ਯੂਨਿਟੀ ਦਿਖਾਣਗੇ, ਏਕਤਾ ਦਿਖਾਣਗੇ, ਲੋਕ ਇਕੱਠੇ ਹੋ ਜਾਣਗੇ, ਤਾਂ ਇਹ ਕੋਈ ਬਹੁਤ ਵੱਡੀ ਚੀਜ਼ ਨਹੀਂ।
ਬੜੀ ਇੰਟਰਸਟਿੰਗ ਗੱਲ ਆ ਸਿਮਰਨ, ਤੁਸੀਂ ਕੰਪੈਰੀਜ਼ਨ ਕੀਤਾ ਇੱਕ ਪਾਸੇ ਕਿਸਾਨ ਅੰਦੋਲਨ 2020 ਦਾ ਤੇ ਇੱਕ ਪਾਸੇ ਅੱਜ ਸੰਗਰੂਰ ਦੇ ਵਿੱਚ ਲੋਕਾਂ ਦਾ ਆਉਣਾ। ਤੁਹਾਨੂੰ ਲੱਗਦਾ ਇਹ ਸੇਮ ਚੀਜ਼ ਆ ਕਿ ਉੱਥੇ ਕਿਸਾਨਾਂ ਨੂੰ ਦਿੱਲੀ ਜਾਂਦਿਆਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਅੱਜ ਸੰਗਰੂਰ ਆਉਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ?
ਬਿਲਕੁਲ। ਅਗਰ ਪਹਿਲਾਂ, ਇਸ ਤੋਂ ਪਹਿਲਾਂ, ਮੋਦੀ ਤੋਂ ਪਹਿਲਾਂ ਅਗਰ ਆਪਾਂ ਦੇਖਿਆ ਜਾਈਏ ਤਾਂ ਲੋਕ ਪ੍ਰੋਟੈਸਟ ਕਰਦੇ ਰਹੇ ਆਸਾਨੀ ਨਾਲ, ਇੰਨੀ ਪ੍ਰੋਬਲਮਸ ਨਹੀਂ ਆਈਆਂ ਸੀਗੀਆਂ, ਇੰਨੇ ਆਬਸਟੀਕਲਸ ਨਹੀਂ ਕ੍ਰੀਏਟ ਹੋਏ ਜਿੰਨੇ ਕਿ ਮੋਦੀ ਤੋਂ ਬਾਅਦ ਸ਼ੁਰੂ ਹੋਏ। ਅੱਜ ਸੀਐਮ ਨੇ ਤਾਂ ਹੱਦ ਹੀ ਪਾਰ ਕਰ ਦਿੱਤੀ ਹੈ, ਮਤਲਬ ਉਹਨਾਂ ਦੇ ਰਸਤੇ ਤੇ ਤੁਰ ਰਹੇ ਆ। ਪਹਿਲਾਂ ਉਹ ਮੋਦੀ ਤੇ ਗੱਲਾਂ ਕਰਦੇ ਰਹੇ ਆ, ਜਿੱਦਾਂ ਦੀ ਉਹ ਸਟੋਰੀਜ਼ ਚੁਟਕਲੇ ਬਣਾਉਂਦੇ ਸੀ, ਉਹਨਾਂ ਤੋਂ ਪ੍ਰਵੋਕ ਕਰਦੇ ਸੀਗੇ ਸਰਕਾਰਾਂ ਤੇ ਪੁਆਇੰਟਸ ਚੱਕਦੇ ਸੀ। ਮੈਂ ਅੱਜ ਕਹਿੰਦੀ ਹਾਂ ਕਿ ਸ਼ਾਇਦ ਉਹਨਾਂ ਨੂੰ ਨਸ਼ਾ ਹੈ ਆਪਣੀ ਕੁਰਸੀ ਦਾ ਕਿ ਉਹ ਪੁਆਇੰਟਸ ਭੁੱਲ ਚੁੱਕੇ ਹੈ। ਉਹ ਰਾਈਟਸ ਜਿਨ੍ਹਾਂ ਦੀ ਉਹ ਗੱਲਾਂ ਕਰਦੇ ਸੀ, ਉਹ ਰਾਈਟਸ ਭੁੱਲ ਚੁੱਕੇ ਆ। ਉਹ ਆਪਣੀ ਲਾਈਫ 'ਚ ਇੰਨੀ ਬਿਜ਼ੀ ਹੋ ਗਏ ਕਿ ਉਹਨਾਂ ਨੂੰ ਸਿਰਫ ਆਪਣੇ ਰਾਈਟਸ ਨਜ਼ਰ ਆ ਰਹੇ ਹੈ। ਉਹਨਾਂ ਨੂੰ ਇਹ ਨਜ਼ਰ ਆ ਰਿਹਾ ਕਿ ਮੇਰੇ ਨਾਲ ਗਲਤ ਹੋਇਆ ਤਾਂ ਉਹ ਪ੍ਰੋਟੈਸਟ ਕਰਨ ਚਲੇ ਗਏ। ਜਦੋਂ ਇੱਕ ਨਾਰਮਲ ਇਨਸਾਨ ਨਾਲ ਗਲਤ ਹੋ ਰਿਹਾ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ। ਬਟ ਮੈਂ ਇਹ ਕਹੂੰਗੀ ਕਿ ਹਰ ਇੱਕ ਇਨਸਾਨ ਯਾਦ ਦਿਵਾ ਸਕਦਾ, ਇੱਕ ਨਾਰਮਲ ਇਨਸਾਨ ਜੋ ਚਾਹੇ ਨਾ ਤਾਂ ਉਹ ਕਰ ਸਕਦਾ। ਕਿਸਾਨਾਂ ਤੇ ਗੱਲ ਆਈ, ਕਿਸਾਨ ਲੜੇ ਹੈ ਤੇ ਉਹ ਜਿੱਤੇ ਹੈ। ਅੱਜ ਫੇਰ ਸੇਮ ਚੀਜ਼ ਹੋ ਰਹੀ ਹੈ ਇੱਕ ਯੂਥ ਦੇ ਨਾਲ ਕਿ ਜਿਹੜਾ ਯੂਥ ਹੈ, ਜਦੋਂ ਉਹ ਆਪਣੀ ਆਵਾਜ਼ ਚੱਕਦਾ ਤੇ ਉਹਨੂੰ ਡਰਾਇਆ ਧਮਕਾਇਆ ਜਾਂਦਾ, ਉੱਤੇ ਝੂਠੇ ਪਰਚੇ ਕਰਾਏ ਜਾਂਦੇ ਆ, ਕੁਛ ਨਹੀਂ ਤਾਂ ਇੱਕ ਗੈਂਗਸਟਰ ਬਣਾ ਦਿੱਤਾ ਜਾਂਦਾ ਹੈ, ਕੁਛ ਵੀ ਕਰਕੇ ਉਹਨੂੰ ਅੰਦਰ ਪਾ ਦਿੱਤਾ ਜਾਂਦਾ ਔਰ ਬਾਹਰ ਨਹੀਂ ਕੱਢਿਆ ਜਾਂਦਾ। ਤੇ ਦੇਖਿਆ ਜਾਏ ਤਾਂ ਬਹੁਤ ਸਾਰੇ ਲੋਕਾਂ ਨਾਲ ਇਦਾਂ ਹੋ ਰਿਹਾ ਹੈ ਔਰ ਕਈ ਲੋਕਾਂ ਨੂੰ ਮਰਵਾ ਦਿੱਤਾ ਗਿਆ ਹੈ, ਕਈ ਲੋਕਾਂ ਨੂੰ ਜੇਲ੍ਹਾਂ 'ਚ ਪਾ ਦਿੱਤਾ ਗਿਆ ਹੈ ਔਰ ਐਸੇ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਦੀ ਸਜ਼ਾ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਹੈ, ਜਿਵੇਂ ਬੰਦੀ ਸਿੰਘ, ਉਹਨਾਂ ਦਾ ਕੋਈ ਕਸੂਰ ਵੀ ਨਹੀਂ ਸੀਗਾ ਉਹ, ਪਰ ਉਹ ਅੰਦਰ ਨੇ। ਤੇ ਜੇ ਸੀਐਮ ਚਾਹੇ ਉਹ ਵੀ ਤਾਂ ਕਰ ਸਕਦਾ ਹੈ ਨਾ। ਜੇ ਸੀਐਮ ਅੱਜ ਸਾਨੂੰ ਪ੍ਰੋਟੈਸਟ ਕਰਨ ਤੋਂ ਰੋਕ ਰਿਹਾ ਹੈ, ਸੀਐਮ ਅੱਜ ਸੜਕਾਂ ਜਾਮ ਕਰ ਰਿਹਾ, ਪੁਲਿਸ ਫੋਰਸ ਲਗਾ ਰਿਹਾ, ਬਿਨਾਂ ਮਤਲਬ ਦੀ ਪੁਲਿਸ ਫੋਰਸ ਲਗਾ ਰਿਹਾ, ਇੰਨੇ ਪੈਸੇ ਲਗਾ ਰਿਹਾ, ਇੰਨੀ ਪਾਵਰ ਲਗਾ ਰਿਹਾ, ਕੀ ਇਹ ਅੱਛਾ ਕਰਨ ਲਈ ਪਾਵਰ ਨਹੀਂ ਯੂਜ਼ ਕਰ ਸਕਦੇ? ਆਪਣਾ ਜਿਹੜਾ ਰਾਈਟ ਹੈ, ਆਪਣਾ ਜਿਹੜਾ ਪਾਵਰ ਹੈ, ਉਹ ਅੱਛਾ ਕਰਨ ਲਈ ਵੀ ਤਾਂ ਯੂਜ਼ ਕਰ ਸਕਦੇ ਨਾ। ਬੰਦੀ ਸਿੰਘਾਂ ਨੂੰ ਰਿਹਾਈ, ਉਹਨਾਂ ਦੀ ਸਜ਼ਾ ਪੂਰੀ ਹੋ ਗਈ, ਉਹਨਾਂ ਨੂੰ ਬਾਹਰ ਕੱਢਣ ਲਈ ਉਹ ਪਾਵਰ ਨਹੀਂ ਯੂਜ਼ ਕਰ ਰਹੇ, ਨਸ਼ੇ ਦੂਰ ਕਰਨ ਲਈ ਪਾਵਰ ਨਹੀਂ ਯੂਜ਼ ਕਰ ਰਹੇ, ਸਾਡੇ ਰਾਈਟਸ ਦੇਣ ਲਈ ਸਾਡੇ ਪਾਵਰ ਨਹੀਂ ਯੂਜ਼ ਕਰ ਰਹੇ, ਪਰ ਉਹ ਇਨਸਾਨ ਨੂੰ ਸਿਰਫ ਅੰਦਰ ਰੱਖਣ ਲਈ ਉਹਦੇ ਤੇ ਕੇਸ ਤੇ ਕੇਸ ਲਗਾ ਰਹੇ ਆ। ਇੱਕ ਤਰਫ ਤੋਂ ਰਿਲੀਜ਼ ਹੁੰਦਾ ਹੈ, ਉਹਨੂੰ ਸਹੀ ਕਰਾਰ ਕਰ ਦਿੱਤਾ ਜਾਂਦਾ, ਦੂਜਾ ਕੇਸ ਪਾ ਦਿੱਤਾ ਜਾਂਦਾ, ਉਹਨੂੰ ਫਾਲਤੂ ਲੜਨਾ ਪੈ ਰਿਹਾ ਬਿਨਾਂ ਕਿਸੇ ਕਸੂਰ ਤੋਂ, ਤੇ ਸਾਨੂੰ ਉੱਥੇ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਸਾਡਾ ਕੀ ਕਸੂਰ ਹੈ? ਅਸੀਂ ਤਾਂ ਨਾਰਮਲ ਪੀਪਲ ਹੈ ਨਾ। ਸਾਡੇ ਨਾਲ ਜੋ ਹੋਇਆ ਅਸੀਂ ਤਾਂ ਉਹੀ ਚੀਜ਼ ਬੋਲ ਰਹੇ ਹਾਂ, ਕੁਝ ਵਧਾ ਚੜਾ ਕੇ ਨਹੀਂ ਬੋਲ ਰਹੇ। ਜੋ ਰਿਐਲਿਟੀ ਅਸੀਂ ਉਹ ਦੱਸ ਰਹੇ ਹਾਂ ਲੋਕਾਂ ਨੂੰ, ਸਾਨੂੰ ਉਹ ਵੀ ਨਹੀਂ ਕਰਨ ਦਿੱਤਾ ਜਾ ਰਿਹਾ, ਤਾਂ ਸਾਡੇ ਰਾਈਟਸ ਮਾਰ ਰਹੇ ਨੇ।
ਸ਼ੁਕਰੀਆ ਸਿਮਰਨ, ਧੰਨਵਾਦ ਸੀ ਸਮਾਂ ਦਿੱਤਾ। ਸੋ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।